ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਸਵਾਗਤ ਹੈ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ ਤੇ ਨਵੇਂ ਦਿਨ ਦੀ ਸ਼ੁਰੂਆਤ। ਸੋ ਮੌਸਮ ਕਾਫੀ ਦਿਨਾਂ ਤੋਂ ਹੋ ਰਿਹਾ ਜੀ ਖਰਾਬ, ਜਿਸ ਕਰਕੇ ਹਰਮਨ ਹੋ ਗਿਆ ਬਿਮਾਰ ਤੇ ਹਰਮਨ ਦੀ ਆਪਣੀ ਦਵਾਈ ਰੈਗੂਲਰ ਚੱਲ ਰਹੀ ਹੈ। ਰਾਤ ਫਿਰ ਉਹਨਾਂ ਨੂੰ ਬੁਖਾਰ ਚੜ ਗਿਆ ਸੀਗਾ ਤੇ ਆਪਾਂ ਦਵਾਈ ਵਗੈਰਾ, ਮੈਡੀਸਨ ਵਗੈਰਾ ਸਾਰੀ ਕੁਛ ਲਈ ਹੋਈ ਹੈ। ਅੱਜ ਕੋਈ ਲਾਸਟ ਪੇਪਰ ਚੱਲ ਰਹੇ ਸੀ, ਤੁਹਾਨੂੰ ਪਤਾ ਹੀ ਹੈ ਜਦ ਪੇਪਰ ਵੀ ਤਕਰੀਬਨ ਖਤਮ ਹੋਣ ਵਾਲੇ ਨੇ। ਜੇ ਨਾ ਫਿਰ ਵੀ ਠੀਕ ਹੁੰਦਾ ਤਾਂ ਆਪਾਂ ਨੂੰ ਟੋਹਾਣੇ ਦਵਾਈ ਦਵਾਉਣ ਲੈ ਕੇ ਚੱਲਾਂਗੇ। ਫਿਲਹਾਲ ਹੁਣ ਉਹ ਆਪਾਂ ਨੂੰ ਰਾਤ ਬੁਖਾਰ ਹੋਣ ਕਾਰਨ ਅੱਜ ਛੱਡ ਕੇ ਆਉਣਾ ਸਕੂਲ ਦੇ ਵਿੱਚ ਤੇ ਤਿਆਰ ਹੋਏ ਬੈਠੇ ਨੇ ਤੇ ਆਪਾਂ ਹੁਣ ਆਪਾਂ ਵੀ ਰੈਡੀ ਹਾਂ। ਉਸ ਤੋਂ ਬਾਅਦ ਆਪਾਂ ਆਪਣੇ ਕੰਮ ਤੇ ਲੰਘ ਜਾਣਾ, ਇਹਨਾਂ ਨੂੰ ਸਕੂਲ ਛੱਡ ਦੇਣਾ। ਫਿਲਹਾਲ ਸਾਡੀ ਸਾਰੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਵਾਲਾ ਬਟਨ ਦੱਬ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤਕਰੀਬਨ ਮਿਲਦਾ ਰਹੇ ਤੇ ਨਾਲ ਦੀ ਨਾਲ ਸਾਡੇ ਇੰਸਟਾਗ੍ਰਾਮ ਪੇਜ ਨੂੰ, ਫੇਸਬੁੱਕ ਪੇਜ ਨੂੰ ਤੇ WhatsApp channel ਨੂੰ ਵੀ ਫੋਲੋ ਜ਼ਰੂਰ ਕਰੋ, ਕਿਉਂਕਿ ਸਾਰੀ ਨੋਟੀਫਿਕੇਸ਼ਨ, ਨਵੇਂ ਨਵੇਂ ਅਪਡੇਟ ਉਹਨਾਂ ਚੈਨਲ ਤੇ ਪੈਂਦੇ ਰਹਿੰਦੇ ਨੇ ਤੇ ਨਵੀਂ ਨਵੀਂ ਵੀਡੀਓ ਦੇ ਅਪਡੇਟ ਉੱਥੇ ਮਿਲਦੇ ਰਹਿੰਦੇ ਨੇ। ਸੋ ਅੱਜ ਦਾ ਬਲੌਗ, ਅੱਜ ਦੀ ਸ਼ੁਰੂਆਤ ਤੇ ਚੱਲਦੇ ਹਾਂ ਜੀ ਆਪਾਂ ਹੁਣ ਪਹਿਲਾਂ ਹਰਮਨ ਦੇ ਸਕੂਲ ਵਿੱਚ ਹਰਮਨ ਨੂੰ ਛੱਡਣ, ਉਸ ਤੋਂ ਬਾਅਦ ਆਪਾਂ ਆਪਣੇ ਕੰਮ ਤੇ ਚੱਲਦੇ ਹਾਂ। ਹੂੰ ਕਿਉਂ ਠੰਡ ਲੱਗਦੀ ਹੈ ਖਾਸੀ ਉਹ ਹੈ?
ਹਾਂ।
ਹਾਂ ਹਾਂ, ਬਿਮਾਰ ਨਾ ਕਿਤੇ, ਰਾਤ ਤੋਂ ਚੰਗਾ ਭਲਾ ਬੈਠੇ ਦੀ ਹੁਣ ਨਾਲੇ ਹੈ।
ਬਿਮਾਰ ਹੋ। ਹੈ। ਉਹ ਤਾਂ ਹੁਣ ਥੋੜਾ ਜਿਹਾ ਠੀਕ ਹੋ ਗਿਆ, ਟੀਕਾ ਲਵਾਇਆ ਸੀ।
ਤੈਨੂੰ
ਮੈਨੂੰ ਤਾਂ ਹੈ ਹੀ ਨਹੀਂ।
ਹੈ ਨੀ?
ਠੀਕ ਹੈ ਹੁਣ ਤਾਂ।
ਤੂੰ ਤਾਂ ਠੀਕ ਹੈ ਕਿ ਦਵਾਈਆਂ ਤੇਰੀਆਂ ਵੀ ਚੱਲ ਰਹੀਆਂ ਨੇ?
ਹੁਣ ਤਾਂ ਦਵਾਈਆਂ ਤਾਂ ਚੱਲ ਚੱਲ ਰਹੀਆਂ ਨੇ ਦਵਾਈਆਂ ਤਾਂ।
ਤੇਰੀਆਂ ਬਈ ਚੱਲਦੀਆਂ ਤੇਰੀਆਂ ਵੀ?
ਹੁਣੇ ਹੀ ਲਈਆਂ ਨੇ।
ਅੱਛਾ, ਚੱਲੀਏ ਫਿਰ ਹੁਣ ਆਪਾਂ।
ਚਲੋ।
ਚੱਲ ਪਹਿਲਾਂ ਮੈਂ ਯਾਰ ਥੋੜਾ ਜਿਹਾ ਕੰਮ ਨਾ ਕਰ ਲਵਾਂ, ਚਾਹ ਹੀ ਨਾ ਪੀਣਾ ਘੁੱਟ। ਆ ਜਾ, ਸਾਢੇ ਅੱਠ ਹੋਏ ਨੇ।
ਪੀ ਲਓ।
ਠੀਕ ਹੈ, ਆਪਾਂ ਫਿਰ ਚੱਲਦੇ ਹਾਂ ਤੇ ਨਾਲ ਆਪਾਂ ਦੁੱਧ ਲਈ ਚੱਕ ਕੇ ਆਪਣੇ ਦਫ਼ਤਰ ਵਾਸਤੇ। ਤੇ ਹੁਣ ਚੱਲਦੇ ਹਾਂ ਜੀ ਆਪਾਂ, ਪਹਿਲਾਂ ਚਾਹ ਪੀਂਦੇ ਹਾਂ, ਉਸ ਤੋਂ ਬਾਅਦ ਫਿਰ ਚੱਲਦੇ ਹਾਂ ਆਪਾਂ ਆਪਣੇ ਕੰਮ ਤੇ। ਆ ਜਾ ਹੁਣ, ਕਿਹੜਾ ਵੇਲਾ ਹੋ ਗਿਆ ਤੈਨੂੰ ਹੈ?
ਹੈ।
ਆ ਜਾ ਹੁਣ।
ਬਾਏ।
ਬਾਏ ਦੇ। ਹਾਂ ਬਈ, ਤੂੰ ਚਲੀਏ?
ਹਾਂਜੀ ਬਾਜੀ, ਕਿੱਥੇ ਬਾਜੀ?
ਹੈ?
ਹਾਂਜੀ, ਕਿੱਥੇ?
ਕਿੱਥੇ ਗਈ? ਜਿੱਥੇ ਜਾਣਾ ਹੁੰਦਾ ਉੱਥੇ ਚੱਲਾਂਗੇ। ਹੈ?
ਹਾਂ।
ਕਿਉਂ, ਤਕਲੀਫ ਹੈ ਕੋਈ?
ਹਾਂ।
ਕਾਹਦੀ ਤਕਲੀਫ ਹੈ ਤੈਨੂੰ?
ਖੰਘ, ਜ਼ੁਕਾਮ, ਗਲਾ ਖਰਾਬ।
ਉਹ ਤਾਂ ਤੇਰੇ ਟਾਲਣ ਦੇ ਬਹਾਨੇ ਨੇ।
ਜੋ ਹੁਣ ਪੇਪਰ ਦਾ ਤਾਂ ਲਾਸਟ ਦਿਨ ਰਹਿ ਗਿਆ।
ਤੇਰੇ ਕਾਹਤੋਂ ਸਟਾਰਟ ਨਹੀਂ ਹੁੰਦਿਆ ਫਿਰ? ਹਰਮਨ ਉਹਦੀ, ਹਰਮਨ ਉਹਦੀ ਫਰੀ ਹੈ, ਤੇਰੇ ਪੇਪਰ ਫੇਰ ਬਈ ਹੁਣ ਫੇਰ ਕੀ ਕਰਾਂਗੇ?
ਹਰਮਨ ਮੰਮਾ ਚਾਰ ਪੰਜ ਦਿਨਾਂ ਨੂੰ।
ਹੈਂ?
ਸੀਬੀਐਸਈ ਵਾਲੇ ਨਹੀਂ ਆਉਣਗੇ।
ਅੱਜ ਤਾਂ ਵੱਧ ਮਾਰਾਂਗੇ।
ਤਾਂ ਤੈਨੂੰ ਕੀ ਹੋਇਆ ਛੁੱਟੀਆਂ ਵੱਧ ਮਾਰਨ ਨੂੰ? ਤੂੰ ਕੀ ਬਾਹਲਾ ਕੰਮ ਕਰਦਾ, ਪੜ੍ਹਦਾ ਜ਼ਿਆਦੇ ਹੈ?
ਹਾਂ।
ਹੈਂ?
ਹਾਂ।
ਚੱਲ ਦੇਖਦੇ ਆ ਕਰੇ ਕਿੰਨਾ ਕੁ ਪੜ੍ਹੇਗਾ ਤੂੰ। ਕੰਮ ਕੰਮ ਕਰਦਾ ਨਹੀਂ ਕੋਈ, ਵਿਹਲਾ ਸਾਰਾ ਦਿਨ ਵਿਹਲੇ ਰਹਿਣਾ ਤੁਸੀਂ, ਕੋਈ ਕੰਮ ਨਹੀਂ ਕਰਦੇ।
ਬਹੁਤ। ਹਮ।
ਹੂੰ ਚੱਲ ਤੁਹਾਨੂੰ ਦੇਖਦੇ ਆ ਛੱਡ ਕੇ। Bye bye
Bye.
Bye.
bye bye, best of.
Bye.
ਹਾਂਜੀ ਦੋਸਤੋ, ਤਕਰੀਬਨ ਨਜ਼ਰ ਪਤਾ ਕੀ, ਅੱਜ ਸਾਰਾ ਦਿਨ ਆਪਾਂ ਕਿਸੇ ਪਾਸੇ ਗਏ ਤਾਂ ਹੀ ਨਹੀਂ ਗਏ, ਆਪਾਂ ਸਾਰਾ ਦਿਨ ਰਹੇ ਅੱਜ ਆਪਣੇ ਦਫ਼ਤਰ ਦੇ ਵਿੱਚ ਹੀ ਰਹੇ, ਕੰਮ ਕੰਮ ਦਾ ਕੋਈ ਹੈ ਨਹੀਂ ਸੀ, ਵੈਸੇ ਵਿਹਲੇ ਸੀ ਸਾਰਾ ਦਿਨ ਫਰੀ। ਤੇ ਹੁਣ ਸ਼ਾਮ ਨੂੰ ਦਾ ਟਾਈਮ ਹੋ ਗਿਆ ਤੇ ਆਪਾਂ ਥੋੜਾ ਸਮਾਨ ਆਪਣਾ ਘਰ ਵਾਸਤੇ ਵੀ ਲੈ ਕੇ ਆਏ ਆ ਤੇ ਬਾਕੀ ਹੁਣ ਚੱਲਦੇ ਆ ਘਰੇ। ਹਰਮਨ ਤੁਹਾਨੂੰ ਪਤਾ ਹੀ ਕਾਫੀ ਦਿਨਾਂ ਤੋਂ ਜੋ ਬੁਖਾਰ ਸੀ, ਬਿਮਾਰ ਸੀ, ਉਹ ਚੱਲ ਰਿਹਾ ਤੇ ਫਿਲਹਾਲ ਉਹਦੇ ਪੇਪਰ ਚਲੋ ਅੱਜ ਕਲੀਅਰ ਹੋ ਗਏ, ਸਾਰੇ ਨਿਬੜ ਗਏ। ਹੁਣ ਉਹਨੂੰ ਕੁਝ ਦਿਨ ਘਰੇ ਰੈਸਟ ਵੀ ਕਰਾਉਣੀ ਹੈ। ਉਸ ਤੋਂ ਬਾਅਦ ਜੇ ਉਹ ਫਿਰ ਵੀ ਕੱਲ੍ਹ ਰਾਤ ਤੱਕ, ਅੱਜ ਰਾਤ ਨੂੰ ਨਾ ਠੀਕ ਰਿਹਾ ਤਾਂ ਕੱਲ੍ਹ ਨੂੰ ਆਪਾਂ ਹੋ ਸਕਦਾ ਨੂੰ ਟੋਹਾਣੇ ਵੀ ਲੈ ਕੇ ਚੱਲੀਏ। ਫਿਲਹਾਲ ਹੁਣ ਆਪਾਂ ਆਪਣੇ ਚੱਲ ਰਹੇ ਹਾਂ ਤੇ ਜਾਣ ਦੀ ਤਿਆਰੀ ਹੈ ਘਰੇ। ਤੇ ਆਪਣਾ ਆਪਣਾ ਬਾਈ ਨੂੰ ਜਿਹੜਾ ਆਪਣਾ ਮੁੰਡਾ ਇੱਥੇ ਮੁੰਡਾ ਰੱਖਿਆ ਵਰਕਸ਼ਾਪ ਤੇ ਆਪਣੇ ਚਾਹ ਪਾਣੀ ਬਣਾਉ ਚਾਹ ਵਾਸਤੇ, ਤੇ ਉਹ ਹੁਣ ਆਪਣੇ ਵਾਸਤੇ ਜੋ ਆਪਣੇ ਦੁੱਧ ਵਾਸਤੇ ਕੇਨੀ ਲੈ ਕੇ ਆਉਣੀ ਆ ਸਵੇਰੇ, ਤੇ ਉਹ ਕੇਨੀ ਹੁਣ ਆਪਾਂ ਨੂੰ ਫੜਾ ਕੇ ਜਾਊਗਾ। ਤੇ ਆਪਾਂ ਇਸ ਟਾਈਮ ਆਪਣੀ ਵਰਕਸ਼ਾਪ ਦੇ ਬਿਲਕੁਲ ਫਰੰਟ ਦੇ ਸਾਹਮਣੇ ਖੜੇ ਆ ਤੇ ਵੇਟ ਕਰ ਰਹੇ ਹਾਂ ਮੁੰਡੇ ਦੀ ਵੀ ਆਪਣੀ ਕੇਨੀ ਫੜਾ ਦੇ। ਚਲੋ ਫਿਰ ਆਪਾਂ ਉਸ ਤੋਂ ਬਾਅਦ ਚੱਲਦੇ ਹਾਂ ਘਰ ਨੂੰ, ਕਿਉਂਕਿ ਸ਼ਾਮ ਦਾ ਟਾਈਮ ਵੀ ਕਾਫੀ ਹੋ ਗਿਆ। ਤੇ ਹੁਣ ਚੱਲਦੇ ਹਾਂ ਤੇ ਜਾ ਕੇ ਹਰਮਨ ਹੋਰਾਂ ਦਾ ਹਾਲ ਚਾਲ ਪੁੱਛਦੇ ਹਾਂ ਵੀ ਹਰਮਨ ਅੱਜ ਕਿਸ ਤਰ੍ਹਾਂ ਰਿਹਾ, ਤੇ ਬਾਕੀ ਅਪਡੇਟ ਤੁਹਾਨੂੰ ਕਰਾਂਗੇ ਵੀ ਕਿਸ ਤਰ੍ਹਾਂ ਦਾ ਉਹਦਾ ਅੱਜ ਦਾ ਹਾਲ ਹੈ, ਕਿ ਕਾਫੀ ਦਿਨਾਂ ਤੋਂ ਬਿਮਾਰ ਚੱਲ ਰਿਹਾ। ਜਦੋਂ ਦਾ ਟੂਰ ਅਸੀਂ ਟੂਰ ਲਾ ਕੇ ਆਏ ਨਾ, ਉਸ ਤੋਂ ਬਾਅਦ ਉਹ ਬਿਲਕੁਲ ਠੀਕ ਨਹੀਂ ਹੈਗਾ, ਕਦੇ ਖੰਘ, ਜ਼ੁਕਾਮ, ਬੁਖਾਰ ਦੀ ਸ਼ਿਕਾਇਤ ਬਹੁਤ ਜ਼ਿਆਦਾ ਹੋ ਰਹੀ ਹੈ। ਤੇ ਚਲੋ ਚੱਲ ਕੇ ਮਿਲਦੇ ਹਾਂ, ਫਿਰ ਦੇਖਦੇ ਹਾਂ ਹਾਲ ਕੀ ਹੈ ਹਰਮਨ ਸਿੰਘ ਦਾ ਅੱਜ ਦਾ।
ਤੇ ਚਕੋਰ ਦੀ ਤੇਰੀ ਮੇਰੀ ਜੋੜੀ, ਜੋ ਅਟਾਰੀ ਤੇ ਲਾਹੌਰ ਦੀ, ਨੀ ਤੂੰ ਬਾਰਿਸ਼ਾਂ ਦੀ, ਮੈਂ ਸਮਾਧ ਜਿਉਣੇ ਮੋੜ ਦੀ। ਤੇਰੀ ਮੇਰੀ ਜੋੜੀ, ਜੋ ਅਟਾਰੀ ਤੇ ਲਾਹੌਰ ਦੀ, ਨੀ ਤੂੰ ਬਾਰਿਸ਼ਾਂ ਦੀ।
ਹਾਂਜੀ, ਕਿਵੇਂ ਹੈ ਸਰੀਰ ਤੇਰਾ ਹੁਣ?
ਠੀਕ ਹੈ।
ਪੇਪਰ ਕਿਵੇਂ ਹੋ ਗਏ?
ਹੋ ਗਏ। ਵਧੀਆ।
ਮੈਨੂੰ ਨਹੀਂ ਲੱਗਦਾ ਜੇ ਤੇਰਾ ਸਿਰ ਮੂੰਹ ਦੱਸਣ ਲੱਗ ਰਿਹਾ ਤੇਰਾ।
ਵਧੀਆ ਹੋ ਗਏ।
ਵਧੀਆ ਹੋ ਗਏ।
ਹਾਂ।
ਬੁਖਾਰ ਕਿਵੇਂ?
ਠੀਕ ਹੈ, ਸਹੀ ਆ।
ਓਕੇ ਹੈ। ਹਾਂ ਤਾਂ ਪੇਪਰ ਉੱਪਰ ਖਤਮ ਹੋ ਗਿਆ, ਸਭ ਕੁਝ ਠੀਕ ਹੋਊਗਾ ਅੱਜ ਤਾਂ। ਆਈ ਹੈ।
ਨਹੀਂ।
ਹਾਂ ਹਾਂਜੀ, ਤੇਰਾ ਪੇਪਰ ਕਿਵੇਂ ਹੋ ਗਿਆ ਹੈ?
ਸਹੀ ਹੋ ਗਿਆ। ਘਰੇ ਆਈ।
ਹਾਂਜੀ, ਫਰਮਾਓ ਕੁਛ, ਬੋਲੋ।
ਆ ਤਾਂ ਸਾਰਾ ਕੁਝ ਠੀਕ ਹੋਣਾ, ਪੇਪਰ ਪੂਪਰ ਖੱਤਮ ਹੋ ਗਏ ਨਾ ਸਾਰਾ? ਹਾਂ।
ਨਾ, ਗਲਾ ਖਰਾਬ, ਖੰਘ ਜ਼ੁਕਾਮ ਨਹੀਂ ਹਟ ਰਿਹਾ।
ਅੱਛਾ, ਹੋਰ ਤਕਲੀਫ ਕੋਈ?
ਨਾ।
ਅੱਛਾ, ਹੈ ਨਹੀਂ ਗੀ?
ਨਾ।
ਚਲ ਕਰ ਰੈਸਟ ਫਿਰ, ਆ ਤਾਂ ਸੌਂ ਜਾ, ਮੋਬਾਈਲ ਮੂਲ ਫੁੱਲ ਦੇਖਾਤਾ ਹੈ। ਹਾਂਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਬਲੌਗ, ਅੱਜ ਦੀ ਵੀਡੀਓ ਤੇ ਅੱਜ ਦੇ ਬਲੌਗ ਨੂੰ ਆਪਾਂ ਕਰਦੇ ਹਾਂ ਇੱਥੇ ਹੀ ਖਤਮ। ਸੋ ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ। ਰੱਖੋ ਆਪਣਾ ਖਿਆਲ, ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।